ਹਾਂਜੀ ਵੀਰ ਜੀ, ਅੱਜ ਕਿੱਥੇ ਤੁਸੀਂ ਜਾ ਰਹੇ ਹੋ ਤੇ ਕਿਹੜੀ ਸੰਸਥਾ ਵੱਲੋਂ ਤੁਹਾਨੂੰ ਭੇਜਿਆ ਜਾ ਰਿਹਾ?
ਹਾਂਜੀ, ਗੁਰੂ ਨਾਨਕ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਕਿਰਪਾ ਹੋਈ ਹੈ ਜੀ, ਜਿਹਦੇ ਨਾਲ ਆਪਣੇ ਸਰਹੰਦ ਤੋਂ ਤਕਰੀਬਨ 15 ਤੋਂ 20 ਜਣੇ ਦਾ ਜਥਾ ਇੱਥੋਂ ਜਾ ਰਿਹਾ ਤੇ ਪੂਰੇ ਪੰਜਾਬ ਦੇ ਵਿੱਚੋਂ ਸਾਈਂ ਮੀਆਂ ਮੀਰ ਇੰਟਰਨੈਸ਼ਨਲ ਫਾਊਂਡੇਸ਼ਨ ਦੇ ਸਾਡੇ ਜਿਹੜੇ ਜਨਰਲ ਸਕੱਤਰ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ, ਉਹਨਾਂ ਨੇ ਸਾਨੂੰ ਬਹੁਤ ਹੀ ਸੁਚੱਜੇ ਢੰਗ ਨਾਲ ਸਾਡੀ ਮਦਦ ਕਰਦੇ ਹੋਏ ਇਸ ਗਰੁੱਪ ਜਾਣ ਲਈ ਸਾਡੀ ਮਦਦ ਕੀਤੀ ਆ। ਤੇ ਇਹਦੇ ਨਾਲ ਹੀ ਸਾਡੇ ਜਿਹੜੇ ਪੰਜਾਬ ਦੇ ਪ੍ਰੈਜ਼ੀਡੈਂਟ ਨੇ ਸਰਦਾਰ ਦਲਜੀਤ ਸਿੰਘ ਜੀ ਸਿੱਧੂ ਸਾਹਿਬ, ਉਹਨਾਂ ਨੇ ਆਪਣੀ ਬਹੁਤ ਮਿਹਨਤ ਸਦਕਾ ਸਾਰੇ ਪਾਸਪੋਰਟ ਤੇ ਵੀਜ਼ੇ ਲਵਾਉਣੇ, ਸਾਰੀ ਇਸ ਮਿਹਨਤ ਦਾ ਫਲ ਹੈ ਜਿਹੜਾ ਉਹਨਾਂ ਨੇ ਮਤਲਬ ਸਾਡੇ ਸੰਗਤ ਲਈ ਕੀਤਾ ਹੈਗਾ। ਤੇ ਅਸੀਂ ਸਾਰੇ ਇਕੱਠੇ ਹੋ ਕੇ ਹੁਣ ਅੱਜ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਮਨਾਉਣ ਲਈ 15 ਨਵੰਬਰ ਨੂੰ ਜੋ ਕਿ ਸਾਰੇ ਹੀ ਨਨਕਾਣਾ ਸਾਹਿਬ ਜਾ ਰਹੇ ਹਾਂ। ਅੱਜ ਅਸੀਂ ਜਾ ਕੇ ਅੰਮ੍ਰਿਤਸਰ ਸਟੇ ਕਰਾਂਗੇ ਤੇ ਕੱਲ੍ਹ 14 ਤਰੀਕ ਨੂੰ ਜਿਹੜਾ ਜਥਾ ਹੈ ਉਹ ਵਾਹਗਾ ਬਾਰਡਰ ਕ੍ਰਾਸ ਕਰਕੇ ਪਾਕਿਸਤਾਨ ਦੇ ਵਿੱਚ ਐਂਟਰ ਹੋਏਗਾ।
ਕਿਹੜੀ ਜਗ੍ਹਾ ਤੋਂ, ਮਤਲਬ ਕਿ ਜਿਹੜੇ ਸੰਗਤ ਹੈ ਕਿੱਥੋਂ ਕਿੱਥੋਂ ਦੀ ਹੈ ਜੀ ਇਹ?
ਇਹ ਸੰਗਤ ਜੀ ਤਕਰੀਬਨ ਕੁਛ ਤਾਂ ਸਰਹੰਦ ਦੇ ਨਾਲ ਦੇ ਪਿੰਡਾਂ ਦੀ ਹੈ ਤੇ ਕੁਛ ਰਾਜਪੁਰੇ ਤੋਂ ਹੈਗੀ ਆ ਤੇ ਐਵੇਂ ਨੇੜੇ ਤੇੜੇ ਦੀ ਹੈ, ਕਿਉਂਕਿ ਬਾਕੀ ਸਾਰੀ ਸੰਗਤ ਨਾ ਅਲੱਗ-ਅਲੱਗ ਥਾਵਾਂ ਤੋਂ ਅਲੱਗ-ਅਲੱਗ, ਉਹਦੇ ਸਾਰਿਆਂ ਨੇ ਇਕੱਠੇ ਆ ਜਿਹੜੇ ਉਹ ਬਰਾੜ ਹੋਸਟਲ ਦੇ ਵਿੱਚ ਜਾ ਕੇ ਅੰਮ੍ਰਿਤਸਰ ਇਕੱਠੇ ਹੋਣਾ ਹੈਗਾ।
ਤੇ ਕਿਹੜੀ ਤਰੀਕ ਦਾ ਪ੍ਰੋਗਰਾਮ ਹੈ, ਕਿੰਨੀ ਤਰੀਕ ਨੂੰ ਉੱਥੋਂ ਜਾਣਾ ਤੇ ਕਿੰਨੀ ਤਰੀਕ ਤੱਕ ਹੈ ਜੀ?
ਸਾਰੇ ਜੀ 14 ਤਰੀਕ ਨੂੰ ਐਂਟਰ ਕਰ ਰਹੇ ਆ ਪਾਕਿਸਤਾਨ ਦੇ ਵਿੱਚ, ਜਿਹੜਾ ਕਿ 23 ਤਰੀਕ ਨੂੰ ਉੱਥੋਂ ਡਿਪਾਰਚਰ ਹੈ ਜੀ, ਅਸੀਂ ਵਾਪਸ ਆ ਰਹੇ ਹਾਂ। ਇਹਦੇ ਬਿਟਵੀਨ ਅਸੀਂ ਜਿਵੇਂ ਸਭ ਤੋਂ ਪਹਿਲਾਂ ਜਿਹੜਾ ਮੇਨ ਸਾਡਾ ਫੰਕਸ਼ਨ ਹੈਗਾ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਮਨਾਉਣਾ, ਜਨਮ ਸਥਾਨ ਗੁਰੂ ਨਨਕਾਣਾ ਸਾਹਿਬ, ਮੇਨ ਉੱਥੇ ਜਾਵਾਂਗੇ। ਉਸ ਤੋਂ ਬਾਅਦ ਅੱਗੇ ਪੰਜਾ ਸਾਹਿਬ, ਹਸਨ ਅਬਦਾਲ, ਕਰਤਾਰਪੁਰ ਸਾਹਿਬ, ਵੱਖ-ਵੱਖ ਗੁਰਦੁਆਰਿਆਂ ਦੇ ਦਰਸ਼ਨ ਕਰਦੇ ਹੋਏ ਡੇਰਾ ਲਾਹੌਰ, ਸਾਰੇ ਕਿਤੇ ਘੁੰਮ ਕੇ 23 ਤਰੀਕ ਨੂੰ ਅਸੀਂ ਵਾਪਸੀ ਕਰਾਂਗੇ।
ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹ ਦਿੱਤਾ ਗਿਆ ਤੇ ਹੁਣ ਫ੍ਰੀ ਕਰ ਦਿੱਤਾ ਗਿਆ ਬਿਲਕੁਲ। ਸੰਗਤ ਦੀ ਮੰਗ ਹੈ ਵੀ ਜਿਹੜਾ ਪਾਕਿਸਤਾਨ ਲਈ ਵੀ ਇਹਦੇ ਜਿਹੜੇ ਰਹਿ ਜਾਂਦੀ ਹੈ ਸੰਗਤ, ਉਹਨੂੰ ਵੀ ਮਤਲਬ ਕਿ ਵੀਜ਼ਾ ਦੇਣਾ ਚਾਹੀਦਾ।
ਹਾਂਜੀ, ਨਹੀਂ, ਇਹਦੇ ਵਿੱਚ ਨਾ ਜੀ ਦੋ ਚੀਜ਼ਾਂ ਨੇ। ਦੇਖੋ, ਜਿਹੜਾ ਤਾਂ ਇਹ ਜਥਾ ਜਾ ਰਿਹਾ 10 ਦਿਨਾਂ ਵਾਸਤੇ, ਇੱਥੇ ਤਾਂ ਚਲੋ ਪਿਲਗ੍ਰਾਮ ਵੀਜ਼ਾ ਜਿਹੜਾ ਮਿਲਦਾ ਜ਼ਰੂਰੀ ਹੈ, ਮੈਂ ਸਮਝਦਾ, ਕਿਉਂਕਿ ਪਾਕਿਸਤਾਨ ਦੇ ਬਿਲਕੁਲ ਤੁਸੀਂ ਐਂਟਰ ਅੰਦਰ ਕਰ ਰਹੇ ਹੋ ਤੇ ਅਲੱਗ-ਅਲੱਗ ਥਾਵਾਂ ਤੇ ਜਾ ਰਹੇ ਹੋ। ਪਰ ਜਿਹੜਾ ਕਰਤਾਰਪੁਰ ਕੋਰੀਡੋਰ ਵਾਲਾ, ਉਹ ਮੈਂ ਵੀ ਪਹਿਲਾਂ, ਇਸ ਤੋਂ ਪਹਿਲਾਂ ਮੈਂ ਦਰਸ਼ਨ ਕਰਕੇ ਆਇਆ ਸੀ ਕਰਤਾਰਪੁਰ ਸਾਹਿਬ ਦੇ। ਉਹਦੇ 'ਚ ਇੱਕ ਫਾਰਮ ਫਿਲ ਕਰਨਾ ਪੈਂਦਾ, ਫਾਰਮ ਫਿਲ ਕਰਨ ਤੋਂ ਬਾਅਦ ਜਾ ਸਕਦਾ। ਉੱਥੇ ਸਭ ਤੋਂ ਵੱਡੀ ਸਮੱਸਿਆ ਮੈਂ ਜੋ ਮਹਿਸੂਸ ਕਰਦਾ ਕਿ ਉੱਥੇ ਭਾਵੇਂ ਵੀਜ਼ੇ ਸਟੈਂਪ ਨਹੀਂ ਲੱਗਦੀ ਪਾਸਪੋਰਟ ਤੇ, ਫਿਰ ਵੀ ਪਾਸਪੋਰਟ ਉੱਥੇ ਨਹੀਂ ਚਾਹੀਦਾ। ਉੱਥੇ ਲੋਕੀ ਆਧਾਰ ਕਾਰਡ ਨਾਲ ਜਾਂ ਕਿਸੇ ਵੀ ਆਪਣੀ ਆਇਡੈਂਟੀਫਿਕੇਸ਼ਨ ਨਾਲ ਘੱਟੋ ਘੱਟ ਕਰਤਾਰਪੁਰ ਸਾਹਿਬ ਜਾਣ ਦਾ ਸਰਕਾਰ ਨੂੰ ਲਾਂਘਾ ਜਿਹੜਾ ਖੋਲ੍ਹ ਦੇਣਾ ਚਾਹੀਦਾ ਹੈ। ਉੱਥੇ ਪਾਸਪੋਰਟ ਦੀ ਮੰਗ ਨਹੀਂ ਕਰਨੀ ਚਾਹੀਦੀ, ਕਿਉਂਕਿ ਬਹੁਤ ਸਾਰੇ ਬਜ਼ੁਰਗ ਉਹ ਨੇ ਜਿਨ੍ਹਾਂ ਦੇ ਪਾਸਪੋਰਟ ਨਹੀਂ ਬਣੇ ਹੋਏ, ਪਰ ਉਹ ਜਾਣ ਦੀ ਤਾਂਘ ਜ਼ਰੂਰ ਰੱਖਦੇ ਨੇ ਤੇ ਉਹਨਾਂ ਲਈ ਇਹ ਬਹੁਤ ਸੁਖਾਲਾ ਹੋ ਜਾਏਗਾ।
ਇਸ ਵਾਰ ਵੀ ਕਾਫੀ ਲੋਕਾਂ ਦੇ ਵੀਜ਼ੇ ਕੱਟ ਦਿੱਤੇ ਗਏ ਨੇ, ਕੋਈ ਬੇਨਤੀ ਕਰਨਾ ਚਾਹੋਗੇ, ਅਪੀਲ ਕਰਨਾ ਚਾਹੋਗੇ?
ਹਾਂਜੀ, ਉਹਦੇ ਵਿੱਚ ਇਹ ਹੈ ਜੀ, ਮੈਨੂੰ ਜੋ ਪਤਾ ਲੱਗਿਆ, ਸਭ ਤੋਂ ਬੜੀ ਸੰਸਥਾ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਜਿਹਦੇ ਵਿੱਚ ਤਕਰੀਬਨ ਉਹਨਾਂ ਦੇ 700 ਸਮਥਿੰਗ ਵੀਜ਼ੇ ਲੱਗੇ ਹੈਗੇ ਨੇ। ਦੂਜੇ ਨੰਬਰ ਤੇ ਸਾਡੀ ਸੰਸਥਾ ਸਾਈਂ ਮੀਆਂ ਮੀਰ ਸਿੱਖ ਜਿਹੜੀ ਇੰਟਰਨੈਸ਼ਨਲ ਫਾਊਂਡੇਸ਼ਨ ਹੈਗੀ ਆ, ਤੇ ਇਹਦੇ 440 ਵੀਜ਼ੇ ਟੋਟਲ ਲੱਗੇ ਹੈਗੇ ਨੇ। ਤੇ ਇਸ ਤੋਂ ਇਲਾਵਾ ਟੋਟਲ ਤਕਰੀਬਨ ਤੁਸੀਂ ਕਹਿ ਲਓ ਵੀ 3000 ਵੀਜ਼ੇ ਉਹਨੇ ਦੇਣੇ ਸੀ ਹਾਈ ਕਮਿਸ਼ਨਰ ਨੇ, ਜਿਹਦੇ ਚੋਂ ਸੰਗਤ ਆ ਜਿਹੜੀ ਉਹ ਹੁਣ ਕਿੰਨੀ ਜਾਂਦੀ ਆ, ਇਹ ਸੰਗਤ ਤੇ ਨਿਰਭਰ ਕਰਦਾ ਹੈਗਾ। ਪਰ ਸੰਗਤ ਦੀ ਇੱਕ ਮੰਗ ਜ਼ਰੂਰ ਆ ਵੀ ਹੋਰ ਵੱਧ ਤੋਂ ਵੱਧ ਵੀਜ਼ੇ ਦਿੱਤੇ ਜਾਣ, ਤਾਂ ਜੋ ਸੰਗਤ ਆਪਣੇ ਵਿਛੜੇ ਗੁਰਧਾਮਾਂ ਦੀ ਜਿਹੜੀ ਹੈਗੀ ਆ ਯਾਤਰਾ ਕਰ ਸਕੇ।
ਤੁਸੀਂ ਬੋਲੋ ਬਾਬਾ ਜੀ।
ਤੇ ਕਿਉਂਕਿ ਅਸੀਂ ਸਦੀਆਂ ਤੋਂ ਅਰਦਾਸ ਕਰਦੇ ਆਏ ਹਾਂ ਵੀ ਜਿਹੜੇ ਗੁਰੂ ਧਾਮਾਂ ਤੋਂ।